ਅਕਸਰ ਪਿੰਡਾਂ 'ਚ ਛੋਟੀਆਂ-ਛੋਟੀਆਂ ਲੜਾਈਆਂ ਦੇ ਚਲਦੇ ਪਿੰਡ ਦੀ ਪੰਚਾਇਤ ਵੱਲੋਂ ਦੋਹਾਂ ਧਿਰਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਜੋ ਪਿੰਡ 'ਚ ਪਿਆਰ ਮੁਹੱਬਤ ਬਣਿਆ ਰਵੇ ਅਤੇ ਇੱਕ ਦੂਜੇ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਵੀ ਝਗੜਾ ਨਾ ਰਵੇ। ਪਰ ਜਦ ਸਮਝੌਤਾ ਕਰਵਾਉਣ ਵਾਲੇ ਮੋਹਤਵਾਰ ਤੇ ਹੀ ਹਮਲਾ ਹੋ ਜਾਵੇ ਤਾਂ ਲੋਕ ਯਕੀਨ ਕਿਸ ਤੇ ਕਰਨਗੇ? ਅਜਿਹਾ ਹੀ ਕੁਝ ਜ਼ਿਲ੍ਹਾ ਪਠਾਨਕੋਟ ਦੇ ਪਿੰਡ ਅਜੀਤਪੁਰ ਵਿਖੇ ਵੇਖਣ ਨੂੰ ਮਿਲਿਆ, ਜਿੱਥੇ ਪਿੰਡ ਦੇ ਸਰਪੰਚ ਵੱਲੋਂ ਕਿਸੇ ਝਗੜੇ ਨੂੰ ਲੈ ਕੇ ਸਮਝੌਤਾ ਕਰਵਾਇਆ ਜਾ ਰਿਹਾ ਸੀ, ਪਰ ਇਸ ਦੌਰਾਨ ਇੱਕ ਸ਼ਖਸ ਦੇ ਵੱਲੋਂ ਸਰਪੰਚ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ, ਜਿਸ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਪਠਾਨਕੋਟ ਵਿਖੇ ਲਿਆਂਦਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਿਵਲ ਹਸਪਤਾਲ ਦੇ ਡਾਕਟਰਾਂ ਨੇ ਦੱਸਿਆ ਕਿ ਇੱਕ ਮਰੀਜ਼ ਉਹਨਾਂ ਦੇ ਕੋਲ ਆਇਆ ਹੈ, ਜਿਸ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਗਏ ਨੇ। ਫਿਲਹਾਲ ਮਰੀਜ਼ ਦੀ ਹਾਲਤ ਠੀਕ ਹੈ ਅਤੇ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ। Star News Punjabi Tv ਦੇ ਲਈ ਕਮਲ ਰੰਧਾਵਾ ਦੀ ਰਿਪੋਰਟ।
ਪੇਸ਼ੈਂਟ ਦੀ ਹਾਲਤ ਕੀ ਹੈ?
ਪੇਸ਼ੈਂਟ ਪੋਸਟ ਅਸੌਲਟ ਆਇਆ ਸੀਗਾ ਤੇ ਪੇਸ਼ੈਂਟ ਦੇ ਮੈਸਿਵ ਬਲੀਡਿੰਗ ਸੀਗੀ ਜਦੋਂ ਸਾਡੇ ਕੋਲ ਆਇਆ। ਅਸੀਂ ਪ੍ਰੀਲਿਮਿਨਰੀ ਟ੍ਰੀਟਮੈਂਟ ਦੇ ਦਿੱਤੀ ਹੈਗੀ ਹੈ। ਆਰਥੋਪੈਡਿਸ਼ਨ ਦੇਖ ਲਿਆ ਡਾਕਟਰ ਸਾਹਿਬ ਨੇ ਆ ਕੇ ਤੇ ਪੇਸ਼ੈਂਟ ਨੂੰ ਆਪਾਂ ਐਡਮਿਟ ਕਰ ਲਿਆ ਬੇਸਿਕਲੀ।
ਉਹਦੇ ਕਿਹੜੇ ਕਿਹੜੇ ਸੱਟਾਂ ਲੱਗੀਆਂ?
ਉਹਦਾ ਮੇਨਲੀ ਫ੍ਰੈਕਚਰਸ ਨੇ ਇੱਕ ਦੋ, ਡਾਕਟਰ ਸਾਹਿਬ ਨੇ ਦੇਖ ਲਿਆ, ਐਡਮਿਟ ਕਰ ਲਿਆ ਉਹਨਾਂ ਨੂੰ।
ਸਰ, ਕੀ ਹਾਲਤ ਹੈ ਇਸ ਵੇਲੇ ਮਰੀਜ਼ ਦੀ?
ਠੀਕ ਹੈ ਪੇਸ਼ੈਂਟ।